ਚੱਲ ਕਰੋ ਭਾਈ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਬਾਜਮ ਸੀ ਹੈ ਜੀ।
ਬਾਜੀ, ਕਿੰਨੇ ਬੱਚੇ, ਪਰਿਵਾਰ ਚ ਕੌਣ ਕੌਣ?
ਮੇਰੇ ਕਾਕੇ ਦੋ ਜੀ।
ਹੂੰ, ਕੀ ਕੀ ਨਾਮ ਹੈ?
ਇੱਕ ਨਾ ਸੁਨੀਲ, ਇੱਕ ਪਿਸਰਿਆ।
ਸੁਨੀਲ ਕੀ ਕਰਦਾ ਸੀ? ਕਿਉਂ ਇਹ ਗਲਤ ਰਾਵਾਂ ਤੇ ਚੱਲ ਪਿਆ?
ਭਾਈ, ਸਾਨੂੰ ਤਾਂ ਪਤਾ ਹੀ ਕੋਈ ਨਹੀਂ, ਇਹਦੀ ਜਾਣਕਾਰੀ ਨਹੀਂ ਹੈਗੀ ਗੱਲ ਗੱਲ ਬਾਰੇ।
ਹੂੰ। ਪਰ ਉਹਨੇ ਤੇਰਾਂ ਤਰੀਕ ਨੂੰ ਇੱਕ ਡੇਰਾ ਬਾਬਾ ਨਾਨਕ ਦੇ ਬੰਦੇ ਕੋਲ ਦਸ ਲੱਖ ਰੁਪਈਆ ਮੰਗਿਆ, ਉੱਤੇ ਗੋਲੀ ਵੀ ਚਲਾਈ।
ਨਹੀਂ ਭਾਈ, ਸਾਨੂੰ ਪਤਾ।
ਹੂੰ।
ਅੱਜ ਪੁਲਿਸ ਦੇ ਨਾਲ ਉਹਦਾ ਮੁਕਾਬਲਾ ਹੋਇਆ ਹੈ। ਕਿੱਦਾਂ ਦਾ ਰਿਕਾਰਡ ਸੀ ਉਹਦਾ ਘਰ ਦੇ ਵਿੱਚ?
ਭਾਜੀ, ਰਿਕਾਰਡ ਬਿਲਕੁਲ ਠੀਕ ਠਾਕ ਹੈ, ਕੋਈ ਗੱਲਬਾਤ ਨਹੀਂ, ਸਾਨੂੰ ਪਤਾ ਹੀ ਕੋਈ ਨਹੀਂ ਇਹਦਾ ਜੀ।
ਹੂੰ। ਕੀ ਕਰਦਾ ਕੀ ਸੀ ਇਹ?
ਸਲੂਨ ਦਾ ਕੰਮ ਕਰਦਾ ਜੀ।
ਤੇ ਇਹ ਫਿਰ ਇਸ ਲਾ- ਇਸ ਕੰਮ 'ਚ ਕਿੱਦਾਂ ਪੈ ਗਿਆ?
ਪਤਾ ਨਹੀਂ, ਅਮ- ਨਸ਼ਾ ਪਤਾ ਖਾਂਦਾ, ਸਾਨੂੰ ਪਤਾ ਨਹੀਂ, ਨਸ਼ਾ ਪਤਾ ਖਵਾ ਕੇ ਨਾਲ ਲੈ ਗਿਆ, ਸਾਨੂੰ ਤੇ ਗੱਲ ਦਾ ਪਤਾ ਹੀ ਨਹੀਂ।
ਕੌਣ ਲੈ ਗਿਆ ਸੀ?
ਇੱਥੇ ਫੋਕਲ ਪਿੰਡ ਤੋਂ ਮੁੰਡਾ ਸੱਬਾ ਸੱਬਾ ਵਾ ਕੋਈ, ਉਹ ਨਾਲ ਬਾਹਰ ਕੇ ਲੈ ਗਿਆ, ਸਾਨੂੰ ਪਤਾ ਕਿੱਥੇ ਖੜਿਆ ਵਾ, ਕੀ ਕੀਤਾ ਉਹਨੇ, ਕੀ ਕਰਦੇ ਨੇ।
ਹਾਂ। ਪਹਿਲਾਂ ਵੀ ਇਹ ਇਕੱਠੇ ਆਉਂਦੇ ਜਾਂਦੇ ਸੀ ਘਰ ਬਾਹਰ ਤੁਹਾਡੇ?
ਨਹੀਂ, ਸਾਡੇ ਘਰ ਨਹੀਂ ਆਉਂਦਾ ਉਹ, ਬਾਹਰ ਬਾਹਰ ਯਾਰੀ ਦੋਸਤੀ ਰੱਖਦੇ।
ਜੀਵਨ ਫੌਜੀ ਜਿਹੜਾ ਵਿਦੇਸ਼ 'ਚ ਬੈਠਾ ਗੈਂਗਸਟਰ ਆ, ਉਹਦੇ ਲਈ ਇਹ ਕੰਮ ਕਰਦੇ ਸੀ?
ਸਾਨੂੰ ਨਹੀਂ ਪਤਾ ਭਾਜੀ, ਸਾਨੂੰ ਤਾਂ ਫੌਜੀ ਦਾ ਵੀ ਨਹੀਂ ਪਤਾ ਅਜੇ ਤੱਕ।
ਹੂੰ।
ਨਹੀਂ।
ਤੁਸੀਂ ਕੀ ਕਰਦੇ ਹੋ?
ਮੈਂ ਦਿਹਾੜੀ ਲਾਉਣ ਗਿਆ, ਦਿਹਾੜੀ ਲਾਉਂਦਾ ਭੱਜਾਂ ਧਰਮਕੋਟੋਂ।
ਹੂੰ। ਕੀ ਪਤਾ ਲੱਗਾ ਇਹ ਤੁਹਾਨੂੰ?
ਤੇ ਇਹਨੇ ਸੱਦਿਆ ਵਾ ਭਾਜੀ ਹੋਣਾ ਘਰ।
ਅੱਛਾ, ਤੇ ਤੁਹਾਨੂੰ ਪਤਾ ਨਹੀਂ ਲੱਗਾ ਵੀ ਤੁਹਾਡੇ ਮੁੰਡੇ ਨੇ ਪੁਲਿਸ ਤੇ ਗੋਲੀ ਚਲਾਈ ਤੇ ਪੁਲਿਸ ਨੇ ਵੀ ਉਹਨਾਂ ਤੇ ਚਲਾਈ?
ਨਹੀਂ ਸਾਨੂੰ ਪਤਾ ਲੱਗਾ ਜੀ।
ਕਿੰਨੇ ਚਿਰ ਤੋਂ ਸਲੂਨ ਦਾ ਕੰਮ ਕਰਦਾ ਸੀ?
ਉਹਨੂੰ ਹੋਏਗਾ ਨਹੀਂ ਕੋਈ ਦਸ ਬਾਰਾਂ ਸਾਲ ਜੀ।
ਜਾਂਦਾ ਸੀ ਦੁਕਾਨ ਤੇ ਕਿ ਨਹੀਂ?
ਦੁਕਾਨ ਤੇ ਵੀ ਆਉਂਦਾ ਸੀ, ਦੁਕਾਨ ਖੋਲਦਾ ਵੀ ਆਉਂਦਾ, ਘਰ ਵੀ ਆਉਂਦਾ ਸੀ, ਫਤਿਹਗੜ੍ਹ ਵੀ ਦੁਕਾਨ ਤੇ ਆਉਂਦਾ ਸੀ।
ਪਰ ਇਹ ਫਿਰ ਇਹ ਕ੍ਰਿਮੀਨਲ ਕਿਸ ਤਰ੍ਹਾਂ ਬਣ, ਗੈਂਗਸਟਰ ਕਿੱਦਾਂ ਬਣ ਗਿਆ?
ਸਾਨੂੰ ਤਾਂ ਪਤਾ ਨਹੀਂ ਭਾਈ, ਕੋਈ ਸੋਰਸ ਬਾਦ ਨਹੀਂ ਨਾ ਪਤਾ ਹੀ ਹੈ।
ਹੂੰ।